ਦੇਸ਼ ਦੇ ਅਗਨੀਵੀਰਾਂ ਦੇ ਲਈ ਖੁਸ਼ਖਬਰੀ ਹੈ। ਸ਼ੁੱਕਰਵਾਰ ਨੂੰ ਇੱਕ ਵੱਡੇ ਅਪਡੇਟ ਦੇ ਵਿੱਚ ਬ੍ਰਹਮੋਸ ਐਰੋਸਪੇਸ ਨੇ aganipath ਸਕੀਮ ਦੇ ਤਹਿਤ ਅਗਨੀਵੀਰਾਂ ਲਈ ਰਿਜ਼ਰਵੇਸ਼ਨ ਦਾ ਐਲਾਨ ਕੀਤਾ ਹੈ। ਰੱਖਿਆ ਕੰਪਨੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ Aganiveer ਨੂੰ ਬ੍ਰਹਮੋਸ ਏਰੋਸਪੇਸ ਦੇ ਵਿੱਚ ਘੱਟੋ-ਘੱਟ ਪੰਦਰਾਂ ਪਰਸੈਂਟ ਤਕਨੀਕੀ ਅਸਾਮੀਆਂ ਉੱਤੇ ਮੌਕਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਆਊਟਸੋਰਸਡ ਕੰਮਾਂ ਸਮੇਤ ਪ੍ਰਬੰਧਕੀ ਅਤੇ ਸੁਰੱਖਿਆ ਭੂਮਿਕਾਵਾਂ ਦੇ ਵਿੱਚ ਪੰਜਾਹ ਪਰਸੈਂਟ ਅਸਾਮੀਆਂ ਅਗਨੀਵੀਰਾਂ ਦੇ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਬ੍ਰਹਮੋਸ ਪ੍ਰਬੰਧਨ Aganiveer ਨੂੰ ਰੁਜ਼ਗਾਰ ਦੇ ਵਿਸਤ੍ਰਿਤ ਮੌਕਿਆਂ ਨਾਲ ਜੋੜਨ ਦੀ ਯੋਜਨਾ ਬਣਾ ਰਿਹਾ ਹੈ। ਬ੍ਰਹਮੋਸ ਵਿੱਚ ਨਿਯਮਤ ਰੁਜ਼ਗਾਰ ਤੋਂ ਇਲਾਵਾ ਅਗਨੀਵੀਰਾਂ ਨੂੰ ਆਊਟਸੋਰਸਿੰਗ ਕੰਟਰੈਕਟਸ ਵਿੱਚ ਏਕੀਕ੍ਰਿਤ ਕੀਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਨਾਗਰਿਕ ਕਰੀਅਰ ਵਿੱਚ ਮੁੜ ਏਕੀਕ੍ਰਿਤ ਕਰਨ ਦੀ ਵਿਆਪਕ ਗੁੰਜਾਇਸ਼ ਦਿੱਤੀ ਜਾਵੇਗੀ। ਦੇਸ਼ ਦੇ ਅਗਨੀਵੀਰਾਂ ਦੇ ਲਈ ਖੁਸ਼ਖਬਰੀ ਹੈ। ਸ਼ੁੱਕਰਵਾਰ ਨੂੰ ਇੱਕ ਵੱਡੇ ਅਪਡੇਟ ਦੇ ਵਿੱਚ ਬ੍ਰਹਮੋਸ ਐਰੋਸਪੇਸ ਨੇ aganipath ਸਕੀਮ ਦੇ ਤਹਿਤ ਅਗਨੀਵੀਰਾਂ ਲਈ ਰਿਜ਼ਰਵੇਸ਼ਨ ਦਾ ਐਲਾਨ ਕੀਤਾ ਹੈ। ਰੱਖਿਆ ਕੰਪਨੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ Aganiveer ਨੂੰ ਬ੍ਰਹਮੋਸ ਏਰੋਸਪੇਸ ਦੇ ਵਿੱਚ ਘੱਟੋ-ਘੱਟ ਪੰਦਰਾਂ ਪਰਸੈਂਟ ਤਕਨੀਕੀ ਅਸਾਮੀਆਂ ਉੱਤੇ ਮੌਕਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਆਊਟਸੋਰਸਡ ਕੰਮਾਂ ਸਮੇਤ ਪ੍ਰਬੰਧਕੀ ਅਤੇ ਸੁਰੱਖਿਆ ਭੂਮਿਕਾਵਾਂ ਦੇ ਵਿੱਚ ਪੰਜਾਹ ਪਰਸੈਂਟ ਅਸਾਮੀਆਂ ਅਗਨੀਵੀਰਾਂ ਦੇ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਬ੍ਰਹਮੋਸ ਪ੍ਰਬੰਧਨ Aganiveer ਨੂੰ ਰੁਜ਼ਗਾਰ ਦੇ ਵਿਸਤ੍ਰਿਤ ਮੌਕਿਆਂ ਨਾਲ ਜੋੜਨ ਦੀ ਯੋਜਨਾ ਬਣਾ ਰਿਹਾ ਹੈ। ਬ੍ਰਹਮੋਸ ਵਿੱਚ ਨਿਯਮਤ ਰੁਜ਼ਗਾਰ ਤੋਂ ਇਲਾਵਾ ਅਗਨੀਵੀਰਾਂ ਨੂੰ ਆਊਟਸੋਰਸਿੰਗ ਕੰਟਰੈਕਟਸ ਵਿੱਚ ਏਕੀਕ੍ਰਿਤ ਕੀਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਨਾਗਰਿਕ ਕਰੀਅਰ ਵਿੱਚ ਮੁੜ ਏਕੀਕ੍ਰਿਤ ਕਰਨ ਦੀ ਵਿਆਪਕ ਗੁੰਜਾਇਸ਼ ਦਿੱਤੀ ਜਾਵੇਗੀ। ਦੇਸ਼ ਦੇ ਅਗਨੀਵੀਰਾਂ ਦੇ ਲਈ ਖੁਸ਼ਖਬਰੀ ਹੈ। ਸ਼ੁੱਕਰਵਾਰ ਨੂੰ ਇੱਕ ਵੱਡੇ ਅਪਡੇਟ ਦੇ ਵਿੱਚ ਬ੍ਰਹਮੋਸ ਐਰੋਸਪੇਸ ਨੇ aganipath ਸਕੀਮ ਦੇ ਤਹਿਤ ਅਗਨੀਵੀਰਾਂ ਲਈ ਰਿਜ਼ਰਵੇਸ਼ਨ ਦਾ ਐਲਾਨ ਕੀਤਾ ਹੈ। ਰੱਖਿਆ ਕੰਪਨੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ Aganiveer ਨੂੰ ਬ੍ਰਹਮੋਸ ਏਰੋਸਪੇਸ ਦੇ ਵਿੱਚ ਘੱਟੋ-ਘੱਟ ਪੰਦਰਾਂ ਪਰਸੈਂਟ ਤਕਨੀਕੀ ਅਸਾਮੀਆਂ ਉੱਤੇ ਮੌਕਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਆਊਟਸੋਰਸਡ ਕੰਮਾਂ ਸਮੇਤ ਪ੍ਰਬੰਧਕੀ ਅਤੇ ਸੁਰੱਖਿਆ ਭੂਮਿਕਾਵਾਂ ਦੇ ਵਿੱਚ ਪੰਜਾਹ ਪਰਸੈਂਟ ਅਸਾਮੀਆਂ ਅਗਨੀਵੀਰਾਂ ਦੇ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਬ੍ਰਹਮੋਸ ਪ੍ਰਬੰਧਨ Aganiveer ਨੂੰ ਰੁਜ਼ਗਾਰ ਦੇ ਵਿਸਤ੍ਰਿਤ ਮੌਕਿਆਂ ਨਾਲ ਜੋੜਨ ਦੀ ਯੋਜਨਾ ਬਣਾ ਰਿਹਾ ਹੈ। ਬ੍ਰਹਮੋਸ ਵਿੱਚ ਨਿਯਮਤ ਰੁਜ਼ਗਾਰ ਤੋਂ ਇਲਾਵਾ ਅਗਨੀਵੀਰਾਂ ਨੂੰ ਆਊਟਸੋਰਸਿੰਗ ਕੰਟਰੈਕਟਸ ਵਿੱਚ ਏਕੀਕ੍ਰਿਤ ਕੀਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਨਾਗਰਿਕ ਕਰੀਅਰ ਵਿੱਚ ਮੁੜ ਏਕੀਕ੍ਰਿਤ ਕਰਨ ਦੀ ਵਿਆਪਕ ਗੁੰਜਾਇਸ਼ ਦਿੱਤੀ ਜਾਵੇਗੀ। ਦੇਸ਼ ਦੇ ਅਗਨੀਵੀਰਾਂ ਦੇ ਲਈ ਖੁਸ਼ਖਬਰੀ ਹੈ। ਸ਼ੁੱਕਰਵਾਰ ਨੂੰ ਇੱਕ ਵੱਡੇ ਅਪਡੇਟ ਦੇ ਵਿੱਚ ਬ੍ਰਹਮੋਸ ਐਰੋਸਪੇਸ ਨੇ aganipath ਸਕੀਮ ਦੇ ਤਹਿਤ ਅਗਨੀਵੀਰਾਂ ਲਈ ਰਿਜ਼ਰਵੇਸ਼ਨ ਦਾ ਐਲਾਨ ਕੀਤਾ ਹੈ। ਰੱਖਿਆ ਕੰਪਨੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ Aganiveer ਨੂੰ ਬ੍ਰਹਮੋਸ ਏਰੋਸਪੇਸ ਦੇ ਵਿੱਚ ਘੱਟੋ-ਘੱਟ ਪੰਦਰਾਂ ਪਰਸੈਂਟ ਤਕਨੀਕੀ ਅਸਾਮੀਆਂ ਉੱਤੇ ਮੌਕਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਆਊਟਸੋਰਸਡ ਕੰਮਾਂ ਸਮੇਤ ਪ੍ਰਬੰਧਕੀ ਅਤੇ ਸੁਰੱਖਿਆ ਭੂਮਿਕਾਵਾਂ ਦੇ ਵਿੱਚ ਪੰਜਾਹ ਪਰਸੈਂਟ ਅਸਾਮੀਆਂ ਅਗਨੀਵੀਰਾਂ ਦੇ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਬ੍ਰਹਮੋਸ ਪ੍ਰਬੰਧਨ Aganiveer ਨੂੰ ਰੁਜ਼ਗਾਰ ਦੇ ਵਿਸਤ੍ਰਿਤ ਮੌਕਿਆਂ ਨਾਲ ਜੋੜਨ ਦੀ ਯੋਜਨਾ ਬਣਾ ਰਿਹਾ ਹੈ। ਬ੍ਰਹਮੋਸ ਵਿੱਚ ਨਿਯਮਤ ਰੁਜ਼ਗਾਰ ਤੋਂ ਇਲਾਵਾ ਅਗਨੀਵੀਰਾਂ ਨੂੰ ਆਊਟਸੋਰਸਿੰਗ ਕੰਟਰੈਕਟਸ ਵਿੱਚ ਏਕੀਕ੍ਰਿਤ ਕੀਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਨਾਗਰਿਕ ਕਰੀਅਰ ਵਿੱਚ ਮੁੜ ਏਕੀਕ੍ਰਿਤ ਕਰਨ ਦੀ ਵਿਆਪਕ ਗੁੰਜਾਇਸ਼ ਦਿੱਤੀ ਜਾਵੇਗੀ। ਦੇਸ਼ ਦੇ ਅਗਨੀਵੀਰਾਂ ਦੇ ਲਈ ਖੁਸ਼ਖਬਰੀ ਹੈ। ਸ਼ੁੱਕਰਵਾਰ ਨੂੰ ਇੱਕ ਵੱਡੇ ਅਪਡੇਟ ਦੇ ਵਿੱਚ ਬ੍ਰਹਮੋਸ ਐਰੋਸਪੇਸ ਨੇ aganipath ਸਕੀਮ ਦੇ ਤਹਿਤ ਅਗਨੀਵੀਰਾਂ ਲਈ ਰਿਜ਼ਰਵੇਸ਼ਨ ਦਾ ਐਲਾਨ ਕੀਤਾ ਹੈ। ਰੱਖਿਆ ਕੰਪਨੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ Aganiveer ਨੂੰ ਬ੍ਰਹਮੋਸ ਏਅਰੋਸਪੇਸ ਦੇ ਵਿੱਚ ਘੱਟੋ-ਘੱਟ ਪੰਦਰਾਂ ਪਰਸੈਂਟ ਤਕਨੀਕੀ ਅਸਾਮੀਆਂ ਉੱਤੇ ਮੌਕਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਆਊਟਸੋਰਸਡ ਕੰਮਾਂ ਸਮੇਤ ਪ੍ਰਬੰਧਕੀ ਅਤੇ ਸੁਰੱਖਿਆ ਭੂਮਿਕਾਵਾਂ ਦੇ ਵਿੱਚ ਪੰਜਾਹ ਪਰਸੈਂਟ ਅਸਾਮੀਆਂ ਅਗਨੀਵੀਰਾਂ ਦੇ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਬ੍ਰਹਮੋਸ ਪ੍ਰਬੰਧਨ Aganiveer ਨੂੰ ਰੁਜ਼ਗਾਰ ਦੇ ਵਿਸਤ੍ਰਿਤ ਮੌਕਿਆਂ ਨਾਲ ਜੋੜਨ ਦੀ ਯੋਜਨਾ ਬਣਾ ਰਿਹਾ ਹੈ। ਬ੍ਰਹਮੋਸ ਵਿੱਚ ਨਿਯਮਤ ਰੁਜ਼ਗਾਰ ਤੋਂ ਇਲਾਵਾ ਅਗਨੀਵੀਰਾਂ ਨੂੰ ਆਊਟਸੋਰਸਿੰਗ ਕੰਟਰੈਕਟਸ ਵਿੱਚ ਏਕੀਕ੍ਰਿਤ ਕੀਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਨਾਗਰਿਕ ਕਰੀਅਰ ਵਿੱਚ ਮੁੜ ਏਕੀਕ੍ਰਿਤ ਕਰਨ ਦੀ ਵਿਆਪਕ ਗੁੰਜਾਇਸ਼ ਦਿੱਤੀ ਜਾਵੇਗੀ।